ਹੈ ਗਈ ਆ ਦਿਖਾ ਕੇ ਇਹਦੀ ਕਰ ਦੇ ਲੈ ਦੇ ਦੇ ਤੇ ਤਾਂ ਸੜ ਚੰਗੀ ਪੜਾ ਭੱਜਾ ਭੱਜਾ ਪੈਸਾ ਚਲੀ ਤੇ ਲੋ ਜੀ ਚਾਪਟਰ ਤੋਂ ਵੀ ਅੱਜ ਤੱਕ ਸੁੱਕਤਾ ਨਹੀਂ ਗਾ ਨੂੰ ਨੀਂਦ ਨਹੀਂ ਆਈ ਜਿੰਮੇ ਦਾ ਪੈਰ ਦਾ ਪੂਰਾ ਹੀ ਖਾਮਤਲ ਪੈਰ ਬਹੁਤ ਜ਼ਿਆਦਾ ਦਰਦ ਕਰ ਦਿੰਦੇ ਨਾ ਤੇ ਹੁਣ ਲੱਗੀ ਸੀ ਭੁੱਖ ਕੁਝ ਖਾਣ ਦੀ ਮੈਂ ਸੋਚਿਆ ਨਾ ਕਿ ਅੱਪਾ ਹਲਕਾ ਫੁਲਕਾ ਇਹ ਬਣਾ ਲੈਂਦੇ ਆਂ ਕੁਝ ਹੈਵੀ ਤਾਂ ਨਹੀਂ ਕਰਾਂਦੇ ਆਪਾਂ ਹੁਣ ਪਤਾ ਨਹੀਂ ਕਿੱਦਾਂ ਦੇ ਦਿਨ ਹੋਏ ਪਏ ਨਾ ਰੋਟੀ ਨਹੀਂ ਖਾਣੂਗੀ ਗਰਦ ਹਾਂ ਦੁਪਹਿਰੇ ਪਤਾ ਨਹੀਂ ਕੀ ਹੋਣਾ ਦੁਪਹਿਰ ਮੇਰਾ ਬਹੁਤ ਜ਼ਿਆਦਾ ਦਰਦ ਹੈ ਦਵਾਈ ਚੱਲ ਰਹੀ ਹੈ ਸਮੋਸਾ ਹੋ ਲੋਕ ਤਾਂ ਸ਼ੌਕ ਕਰੀਏ ਮੈਂ ਕਿ ਆਪਾਂ ਪੂਰਾ ਸਿਖਾਤਾ ਪਹਿਰਾ ਚਾਰ ਵਜੇ ਬੱਚੇ ਆ ਜene ਆਪਣੇ ਕੁੱਛਣ ਤੇ ਹੁਣ ਤੱਕ ਕੀ ਸੋਣਾ ਦੋ ਮਿੰਟ ਹੋਗਾ ਕੋਈ ਬੜਾ ਟੈਨੇ ਦਰਦਾ ਤੇ ਇਹਨਾਂ ਮੈਂ ਸਬਜ਼ੀ ਵਾਸਤੇ ਵੀ ਗੰਡੇ ਵਿੱਚੋਂ ਕੱਟੇ ਲਈ ਤਾਂ ਕਰਕੇ ਟਾਈਮ ਲੰਘਦਾ ਇਹਨਾਂ ਮੈਂ ਦੋ ਮਿੰਟ ਕਿਨ ਨਾ ਆਮਾ ਪਹਿਮੇ ਨਾਲ ਦਾ ਸਭ ਤੋਂ ਵੀ ਮਤਾਰੀ ਗਾਣਾ ਪੁਰਾਣੀ ਤੇ ਹੈ ਕਿ ਟੂਸ਼ਨ ਪੜਾਉਣ ਵੇਲੇ ਲਾ ਫਿਰ 6 ਵਜੇ ਉਠਾਂਗੇ ਤੇ ਬਾਕੀ ਪੈਰ ਤਾਂ ਜ਼ਿਆਦਾ ਤੋਰ ਫੇਰ ਵੀ ਨਹੀਂ ਕਰਨਾ ਪਾ ਮੜਾ ਮੜਾ ਰਾਮ ਮਾਣਾ ਸ਼ੁਰੂ ਹੋ ਗਿਆ ਤੇ ਫਿਰ ਜਿਆਦਾ ਹੀ ਆਪਾਂ ਖਣਕ ਕਰਦੇ ਕਰੋ ਸਮੂਹੀ ਕਰਨਾ ਜਾਵੇ ਤੇ ਥੋੜਾ ਜਿਹਾ ਹਲਕਾ-ਪੁਲਕਾ ਚਲੋ ਇਹ ਦਵਾਈ ਦਰਦ ਦੇ ਵਕਤੋਂ ਜ਼ਿਆਦਾ ਸੀ ਹੁਣ ਵੀ ਹੁੰਦਾ ਹੈ ਬਹੁਤ ਜ਼ਿਆਦਾ ਜ਼ਿਆਦਾ ਉਹੀ ਦੀ ਰੈਸਪੀ ਈਸੀ ਨਾਲ ਹੀ ਆ ਨਾ ਲਓ ਜੇ ਪੂਰਾ ਬਗੜਾ ਲੱਗ ਜੀ ਕੋਸ਼ਿਸ਼ ਨਹੀਂ ਪਾਣਾ ਇਹਦੇ ਵਿੱਚ ਕਿਉਂਕਿ ਜੱਗ ਜਦੋਂ ਸਿੰਪਲ ਹੀ ਵਧੀਆ ਲੱਗਦਾ ਉਹਦੀ ਆਪਾਂ ਰੈਸਪੀ ਕਰਦੇ ਹਾਂ ਸ਼ੁਰੂ ਤੋਂ ਥੋੜਾ ਜਿਹਾ ਮੜ ਪਿਆਜ਼ ਕੜੀ ਪੱਤਾ ਮੂੰਗਫਲੀ ਦੇ ਦਾਣੇ ਉਹ ਜਿੱਥੇ ਜਿੱਥੇ ਪਾ ਸਕਦੇ ਹੋ ਜਿਵੇਂ ਮਰਜੀ

سب ټیمونو دا تر کې ته پوغا خالې ਉਹ ਪਰਛਲ ਨਹੀਂ ਸਹੀ ਇਹਦਾ ਪਾ ਮੜੀ ਦੀ ਸ਼ਾਰਜੀ ਹੋ ਗਈ ਪਸੀਨਾ ਬਹੁਤ ਹੁੰਦਾ ਹੈ ਰਸੋਈ ਚ ਬਹੁਤ ਔਖਾ ਸਾਡੇ ਇਸ ਟਾਈਮ ਪੂਰੀ ਧੁੱਪ ਹੁੰਦੀ ਹੈ ਨੋ ਜਿਹੜਾ ਤਾਂ ਜਿਹੜਾ ਪੋਹਾ ਤਾਂ ਵਧੀਆ ਬਣ ਗਿਆ। ਇਹ ਤਾਂ ਬਗਵਾ ਤੋਂ ਜਿਹੜੇ ਆਲੂ ਕੱਟ ਕੇ ਸਬਜ਼ੀ ਧਾਰਦੀ ਹਾਂ ਉਸ ਮੇਰੇ ਪਸੀਨਾ ਦੇ ਤਾ। ਤੇ ਪਿਆਰ ਤਾਂ ਜਿਆਦਾ ਨਹੀਂ। 14-15 ਮਤਲਬ ਹੁੰਦਾ। ਆਪ ਦੀ ਗਲਤੀ ਕਰਤੀ ਹੋਇਆ ਨੋ ਜਿਆਦਾ ਕੱਟ ਲਿਆ। ਹੈਨਾ? ਰੋਟਿ ਅੰਨੂ ਕੱਟ ਲਈ ਉਹ ਹਾਤਾ ਸੱਬਾਂਦ पहले आलू ढोना अपने ये आप कट ही लेना पहला प्याज कट लिए गैस भी चालू करिए जी तेल आपका पाता ਤੇਲ ਗਰਮ ਹੋਊਗਾ। ਦੰਨ ਆਪਾਂ ਪਿਆਜ਼। ਮਲਚ ਰੋਟੀ ਉਹ ਗਰਮ ਹੋ ਤੂ ਤਾਂ ਗੰਦੇ ਕੱਟੇ ਜਾਣਗੇ ਦਰਮੀਆਂ ਤੇ ਆੱਟੇ ਕਰਾ ਰੱਖੀ ਆ ਬਿਲਕੁਲ ਵੀ ਗਰਮੀ ਦੇ ਵਿੱਚ ਤਾਂ ਇਸ ਟਾਈਮ ਤਾਂ ਜਮੇ ਹੀ ਨਹੀਂ ਆਉਨੂ ਜੀ ਕਰਦੇ ਇੱਧਰ ਪਰ ਪੈਰ ਮੇਰਾ ਥੋੜਾ ਨੂੰ ਠੀਕ ਲੱਗਾ ਜਦੋਂ ਚੁੱਤ ਮੰਗ ਰਿਆ ਸੀ ਮੈਂ ਕਿ ਮੈਨੂੰ ਉੱਠਣਾ ਹੀ ਪੈਣਾ ਮਨਾ ਲਓ ਜੀ ਤੇਲ ਵੀ ਹੋ ਗਿਆ ਆਪਣਾ ਗਰਮ ਇੱਧਰ ਪਾਵਾਂਗੇ ਆਪਾਂ ਜੀਰਾ ਨਾਲ ਹੀ ਪਾਵਾਂਗੇ ਪਿਆਜ਼ ਤੇ ਹਰੀ ਮਿਰਚ ਬੋਲ ਬਰਾਊਨ ਦੇ ਕਰ ਲਏ ਟਮਾਟਰ ਕੱਟ ਲੈਨੇ ਆ ਵਿੱਚੋਂ ਸਾਰਾ ਇਹਦਾ ਟਮਾਟਰ ਦਾ ਕੱਢਾਂਗੇ ਵੀ ਕਿਉਂਕਿ ਤੁਹਾਨੂੰ ਪਤਾ ਮੈਂ ਵੀ ਨਹੀਂ ਉਸ ਤਰ੍ਹਾਂ ਦੀ ਨਮਕ ਇਹ ਟਮਾਟਰ ਕੱਟ ਲਏ ਨਾਉ ਦਿਨਾ ਇੱਕ ਟਮਾਟਰ ਵਰਤਾਂਗੇ ਅਪ ਨੂਨ ਮਿੱਠੀ ਮੈਂ ਪਾਉਣਾ ਮੈਂ ਮੇਰਾ ਪੈਰ ਗੋਦਨ ਲੱਗ ਗਿਆ बस मधे होंगे फिर लेते रोजी टमाटर भी पा दिए चंडी तरह लड्डू फूल बहुत फिरते इधर मैं शिमला मिर्च भी कट लो तो शिमला मिर्च कट लिए पता मेरा बदर ने मैं तो सब्जी तो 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 तर के पोहा तो देंगे ਮੱਖੀਆਂ ਬਹੁਤ ਬੰਦੀਆਂ ਜਦੋਂ ਤੇ ਪੱਟੀ ਨਹੀਂ ਨਾ ਮੈਂ ਕਰੀ ਆ ਵਸੇਰੇ ਨਾ ਮੈਂ ਡਾਕਟਰ ਕੋਲ ਗਈ ਆ ਕਰੇ ਕਰ ਲਾਂਗੀ ਖੁੱਲਾ ਛੱਡ ਕੇ ਮੈਂ ਤਾਂ ਛੇਤੀ ਰਾਮ ਆਵੇ ਕਿਤੇ ਮੱਖੀਆਂ ਬਹੁਤ ਹੋ ਗਈਆਂ ਨਹੀਂ പേര നിലോ പഠിയ ਲੋਗੀ ਸ਼ਿਮਲਾ ਮੇਰੇ ਕੱਟੀ ਦੀ ਆਪਣੀ ਮੀਟੀ ਤੋਂ ਲੈ ਗੋਲੇ ਖਾਣੇ ਮਚ। ਮਟਰ ਲੋ ਆਪਣਾ ਵਧੀਆ ਭੁੰਨਿਆ ਗਿਆ। ਹੁਣ ਇਹਦੇ ਵਿੱਚ ਮੈਂ ਆਲੂ ਪਾ ਦੂੰਗੀ। ਠੀਕ ਹੈ। ਹੁਣ ਚੱਲੋ। ਆਲੂ ਪੋਟੇਟੋ। ਠੀਕ ਹੈ। ਨਾ ਰੋਕ ਨੂੰ ਨਮਕ ਪਾ ਦਿੰਦੇ ਹਾਂ ਨਮਕ ਨਾਲ ਛੇਤੀ ਗਲ ਜਾਂਦੀਆਂ ਆਲੂ ਤਾਂ ਕਿ ਜਿਹੜੀ ਚਿਮੜਾ ਮਿਕਚਰ ਸੌਰੀ ਜੀ ਇਹ ਗੈਸ ਬੰਦ ਕਰਦੇ ਭੁੱਲ ਗਏ ਤਾਂ ਛੇਤੀ ਗਲ ਜਾਂਦਾ ਛਿਮੜਾ ਮਿਕਚਰ ਛੇਤੀ ਹੋ ਜਾਂਦੇ ਨਾ ਹੋ ਜਾ। ਇਹਨੂੰ ਤਾਂ ਆਪਣੇ ਪੰਜ ਮਿੰਟ ਪਕਾ ਲਓ। Nå er det ferdig. ਤੇ 깔ਵਾਉਂਗਾ ਤੇ ਨਾ ਮਿਰਚਾ ਆਉਂਗਾ ਸਬਜੀ ਦੇਖਣ ਹੀ ਨਹੀਂ ਆਏ ਸਬਜੀ ਆਪਣੀ ਹੋਣੀ ਇਹਦੇ ਚ ਹੇ ਹੇ ਚਾਰ ਬੜਾ ਸੁੱਕ ਜਾਂਦਾ ਮੜਾ ਸਹੀ ਹੋਏ ਸੇ ਮੈਂ ਪਚਨਸ ਖੜ ਲਈ ਹੁਣ ਦੋ ਕੰਨ ਲਾ ਲਓ ਜੀ ਆਪਾਂ ਇਹਦੇ ਵਿੱਚ ਨਾ ਹੁਣ ਜਿਹੜੇ ਰਹਿੰਦੇ ਮਸਾਲੇ ਉਹ ਪਾ ਦਿੰਦੇ ਆ ਨਾਲ ਮਿਰਚ ਮਸਾਲਾ ਤਾਂਜੀ ਤੁਸੀਂ ਖਾ ਕੇ ਟੇਪੋ ਆ ਮਮੀ ਬੰਦੇ ਬੰਦੀ ਹੁੰਦੀ ਹੈ ਸੂਪ ਬਹੁਤ ਤੇਜ਼ ਆ ਬਈ ਨਾ ਦੇਖੋ ਕਿ ਬਹੁਤ ਜਿਆਦਾ ਟੇਸਟੀ ਲੱਗਦੀ ਹੈ ਰੁਸ਼ੀ ਲੱਗ ਰਚੀ ਤੇ ਸਬਜੀ ਤੁਸੀਂ ਵੀ ਜ਼ਰੂਰ ਟਰਾਈ ਕਰਿਓ